ਜੀ ਡਾਕਟਰ ਸਾਹਿਬ, ਸਾਡੇ ਕੋਲ ਅਗਲਾ YouTube comment ਆਇਆ ਹੈ ਬਲਦੇਵ ਸਿੰਘ ਜੀ ਦਾ। ਇਹ ਲਿਖਦੇ ਹਨ, ਇਹ ਗਲਤ ਜਾਣਕਾਰੀ ਹਿੰਦੂ ਪ੍ਰੈਸ ਅਤੇ ਮੌਕਾ ਪ੍ਰਸਤ ਲੋਕਾਂ ਵੱਲੋਂ ਫੈਲਾਈ ਗਈ ਹੈ। 13 ਅਪ੍ਰੈਲ 1978 ਤੋਂ 1 ਜੂਨ 1984 ਤੱਕ punjab ਪੁਲਿਸ ਅਤੇ CRPF ਵੱਲੋਂ ਕਰੀਬ 170 ਸਿੱਖਾਂ ਨੂੰ ਜਾਨੋਂ ਮਾਰਿਆ ਗਿਆ ਸੀ ਅਤੇ 65 ਹੋਰ ਮਾਰੇ ਗਏ ਸਨ, ਜਿਨ੍ਹਾਂ ਵਿੱਚ 50 ਨਿਰੰਕਾਰੀ ਸ਼ਾਮਲ ਸਨ। ਉਹਨਾਂ ਨੂੰ ਬੱਬਰਾਂ ਨੇ ਸੋਧਾ ਲਾਇਆ ਸੀ। 5 ਅਕਤੂਬਰ 1983 ਨੂੰ 6 ਮਾਸੂਮ ਹਿੰਦੂਆਂ ਨੂੰ ਬੱਸ ਵਿੱਚ ਉਤਾਰ ਕੇ ਮਾਰ ਦਿੱਤਾ ਗਿਆ ਸੀ। ਉਸ ਵੇਲੇ ਕਾਂਗਰਸ ਦੀ ਦਰਬਾਰਾ ਸਿੰਘ ਦੀ ਸਰਕਾਰ ਸੀ ਤੇ 18 ਨਵੰਬਰ 1983 ਨੂੰ 4 ਹਿੰਦੂਆਂ ਨੂੰ ਮਾਰਿਆ ਗਿਆ ਸੀ, ਜਦ ਦਿੱਲੀ ਤੇ ਸਿੱਧਾ ਇੰਦਰਾ ਗਾਂਧੀ ਦਾ ਰਾਜ ਸੀ। ਸੰਤ ਭਿੰਡਰਾਂ ਵਾਲਿਆਂ ਨੇ ਇਹਨਾਂ ਕਤਲਾਂ ਦੀ ਨਿਖੇਧੀ ਕੀਤੀ ਸੀ। ਇੱਕ ਸੀਨੀਅਰ IB ਅਧਿਕਾਰੀ MK ਤਰ, ਜਿਹੜਾ ਉਸ ਵੇਲੇ ਅੰਮ੍ਰਿਤਸਰ 'ਚ ਹਿੰਦੁਸਤਾਨ ਟਾਈਮਜ਼ ਦਾ ਰਿਪੋਰਟਰ ਸੀ, ਉਸ ਨੇ ਇਹ ਗੱਲ ਮੰਨੀ ਹੈ ਕਿ ਲਿਖਤੀ ਰੂਪ 'ਚ ਕਿ ਇਹ ਕਿਲਿੰਗ ਮਸ਼ੀਨ ਦਾ ਕੰਮ ਸੀ, ਪਰ ਉਹ ਉਸ ਦਾ ਹਿੱਸਾ ਨਹੀਂ ਸੀ। ਹਿੰਦੂਓ ਜਾਗ ਜਾਓ, ਇਸ ਤੋਂ ਪਹਿਲਾਂ ਤੁਸੀਂ 1000 ਸਾਲ ਬਾਅਦ ਆਏ ਰਾਜ ਨੂੰ ਆਪਣੇ ਹੱਥੀਂ ਨਾ ਗਵਾ ਲਿਓ, ਜਿਹੜਾ ਰਾਜ ਤੁਹਾਨੂੰ ਸਿੱਖਾਂ ਦੀਆਂ ਕੁਰਬਾਨੀਆਂ ਕਾਰਨ ਮਿਲਿਆ ਹੈ। ਦੁਰਯੋਧਨ ਅਤੇ ਚਾਣਕਿਆ ਦੇ ਉਪਾਸ਼ਕ ਨਾ ਬਣੋ, ਜੇ ਜਿਉਣਾ ਹੈ ਤਾਂ ਸਵਾਮੀ ਵਿਵੇਕਾਨੰਦ ਨੂੰ ਆਪਣਾ ਆਦਰਸ਼ ਬਣਾ ਲਓ। ਜੀ ਡਾਕਟਰ ਸਾਹਿਬ।
ਸਰ ਬਲਦੇਵ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ। ਉਹਨਾਂ ਨੇ ਜਿਹੜੀ ਸਾਡੀ ਵੀਡੀਓ ਸੀ, ਜਿਹਦੇ 'ਚ ਅਸੀਂ ਇਹ ਕਿਹਾ ਸੀ ਕਿ ਭਾਈ ਇਹ ਸਿੱਖ ਮੂਵਮੈਂਟ ਦੇ ਵਿੱਚ ਕੋਈ ਨਿਰਦੋਸ਼ ਹਿੰਦੂਆਂ ਨੂੰ ਜਾਂ ਕਿਸੇ ਨੂੰ ਵੀ ਮਾਰਨਾ ਇਹ ਸਾਡੇ ਯੋਧਿਆਂ ਦਾ ਕੰਮ ਨਹੀਂ ਹੈ, ਇਹ ਭਾਰਤੀ ਏਜੰਸੀਆਂ ਦਾ ਹੀ ਕੰਮ ਸੀ।
ਜੀ।
ਔਰ ਇਸ ਨੂੰ ਕਿਵੇਂ ਕੈਟਾਂ ਦੇ ਰਾਹੀਂ ਉਹਨਾਂ ਨੇ, ਜਿਸ ਨੂੰ ਰਬੈਰੋ ਨੇ ਮੰਨਿਆ, ਔਰ ਸਰ ਬਲਦੇਵ ਸਿੰਘ ਜੀ ਨੇ ਉਸੇ ਲਾਈਨ ਦੇ ਉੱਤੇ ਹੀ ਪਹਿਲਾਂ ਉਹਨਾਂ ਨੇ 13 ਅਪ੍ਰੈਲ 1978 ਦੀ ਗੱਲ ਕੀਤੀ ਕਿ ਉਸ ਤੋਂ ਬਾਅਦ ਜਿਹੜੀਆਂ ਕਿਲਿੰਗਸ ਹੋਈਆਂ ਉਸ ਦੇ ਵਿੱਚ ਜ਼ਾਹਰ ਹੈ ਵੀ ਜਦੋਂ ਤੱਕ ਅਦਾਲਤਾਂ ਨੇ ਆਪਣਾ ਫੈਸਲਾ ਨਹੀਂ ਸੀ ਸੁਣਾਇਆ, ਜਿਹਦੇ 'ਚ ਕਿ ਨਰਕਧਾਰੀਆਂ ਨੂੰ ਬਿਲਕੁਲ ਬਰੀ ਕੀਤਾ ਗਿਆ ਔਰ ਸਿੱਖਾਂ ਨੂੰ ਦੋਸ਼ੀ ਬਣਾ ਦਿੱਤਾ ਗਿਆ, ਉਦੋਂ ਤੱਕ ਕਿਸੇ ਨੂੰ ਕਿਸੇ ਨੇ ਹੱਥ ਨਹੀਂ ਲਾਇਆ।
ਜੀ।
ਫਿਰ ਖਾਲਸਾਈ ਪਰੰਪਰਾਵਾਂ ਮੁਤਾਬਕ ਉਹਨਾਂ ਨੂੰ ਤਾਂ ਜ਼ਰੂਰ ਸਜ਼ਾ ਯਾਫਤਾ ਕੀਤਾ ਗਿਆ, ਪਰ ਕੋਈ ਵੀ ਜਿਹੜਾ ਬੇਕਸੂਰ ਕਿਸੇ ਹਿੰਦੂ ਨੂੰ ਮਾਰਨ ਦੀ ਕਦੇ ਵੀ ਕੋਈ ਜਿਹੜੀ ਹੈ ਉਹ ਨਾ ਨੀਤੀ ਸੀ। ਔਰ ਸੰਤ ਭਿੰਡਰਾਂ ਵਾਲਿਆਂ ਨੂੰ ਜਦੋਂ ਵੀ ਇਸ ਕਿਸਮ ਦੀ ਕੋਈ ਖਬਰ ਦਾ ਪਤਾ ਲੱਗਦਾ ਸੀ, ਉਹ ਪੂਰੇ ਜਿਹੜਾ ਜ਼ੋਰਦਾਰ ਤਰੀਕੇ ਨਾਲ ਉਸ ਦੀ ਨਿਖੇਧੀ ਕਰਦੇ ਸੀ।
ਜੀ।
ਔਰ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਹੈ, ਇਸ ਗੱਲ ਦੇ ਸਬੂਤ ਨੇ ਕਿ ਜਿਹਨੂੰ ਆਧਾਰ ਬਣਾ ਕੇ ਅਲਟੀਮੇਟਲੀ ਦਰਬਾਰਾ ਸਿੰਘ ਦੀ ਸਰਕਾਰ ਇਹਨਾਂ ਏਜੰਸੀਆਂ ਰਾਹੀਂ ਬਰਖਾਸਤ ਕੀਤੀ ਗਈ ਸੀ ਔਰ ਗਵਰਨਰ ਰੂਲ ਸੀ ਕਿ ਢਿਲਵਾਂ ਦੇ ਨੇੜੇ ਬੱਸ 'ਚੋਂ ਲਾਹ ਕੇ ਜਿਹੜੇ ਨੇ 6 ਹਿੰਦੂਆਂ ਨੂੰ ਉਤਾਰ ਕੇ ਮਾਰਿਆ ਗਿਆ ਸੀ, 6 ਜਾਂ 8, ਇਹ ਕੰਮ ਵੀ ਉਹਨਾਂ ਏਜੰਸੀਆਂ ਦਾ ਹੀ ਸੀ, ਕਿਉਂਕਿ ਉਹਨਾਂ ਨੇ ਇਹ ਵਿਉਂਤਬੰਦੀ ਕੀਤੀ ਸੀ ਕਿ ਹਾਲਾਤ ਵਿਗੜ ਲੈਣ ਦਿਓ, ਇਸ ਕਦਰ ਵਿਗਾੜ ਦਿਓ ਕਿ ਤੁਸੀਂ ਕਹੋ ਜੀ ਕਿ ਇਹ ਕੋਈ ਸਿਆਸੀ ਸਮੱਸਿਆ ਨਹੀਂ ਹੈ punjab ਦੀ, ਸਿੱਖਾਂ ਦੀ ਕੋਈ ਸਿਆਸੀ ਮੰਗ ਨਹੀਂ ਹੈ, ਇਹ ਕਾਨੂੰਨ ਵਿਵਸਥਾ ਦੀ ਸਥਿਤੀ ਹੈ, ਲਾਅ ਐਂਡ ਆਰਡਰ, ਔਰ ਉਹਨੂੰ ਡਿਟੀਰੀਓਰੇਟ ਹੋਣ ਦਿੱਤਾ।
ਜੀ।
ਔਰ ਇਵੈਂਚੁਅਲੀ ਉਹਨੂੰ ਇਹ ਦੱਸਣ ਲਈ ਕਿ ਜਿਵੇਂ ਇਹ ਕੋਈ ਧਾਰਮਿਕ ਸਿਵਲ ਵਾਰ ਹੈ ਕਿ ਜੀ ਹਿੰਦੂਆਂ ਨੂੰ ਕੱਢ ਕੇ ਮਾਰ ਦਿੱਤਾ, ਉਸ ਬਹਾਨੇ ਦੇ ਨਾਲ ਇਹਨਾਂ ਨੇ ਗਵਰਨਰ ਰੂਲ ਲਾਇਆ। ਔਰ ਫਿਰ ਉਹਨਾਂ ਨੇ ਜਿਹੜਾ ਐਮ ਕੇ ਧਰ ਨੂੰ ਕੋਟ ਕੀਤਾ ਹੈ, ਪੱਤਰਕਾਰ ਜਿਹੜੇ ਕਿ ਉਹ ਹੁਣ ਤਾਂ ਬਹੁਤ ਸਾਰੇ ਇਸ ਕਿਸਮ ਦੇ ਸਬੂਤ ਨੇ ਕਿ ਵੀ ਉਹਨਾਂ ਨੇ ਕਿਹਾ ਵੀ ਇਹ ਸਾਡਾ ਕੰਮ ਨਹੀਂ ਸੀ, ਕਿਲਿੰਗ ਮਸ਼ੀਨ। ਹੁਣ ਕਿਲਿੰਗ ਮਸ਼ੀਨ ਨੇ ਉਸ ਵੇਲੇ ਇੱਕੋ ਵੇਲੇ 'ਚ punjab 'ਚ ਇੱਕ ਦਰਜਨ ਤੋਂ ਜ਼ਿਆਦਾ ਏਜੰਸੀਆਂ ਜਿਹੜੀਆਂ ਨੇ ਉਹ ਐਕਟਿਵ ਸੀ, ਉਹ ਆਪਣੇ ਤੌਰ ਦੇ ਉੱਤੇ ਜਿਹੜੇ ਨੇ ਆਪਣੇ ਆਪਣੇ ਬੌਸਿਸ ਦੇ ਆਰਡਰ ਲੈ ਰਹੇ ਸੀ। ਔਰ ਉਹਨਾਂ ਨੇ ਕਨਕਲੂਜਨ ਦੇ ਵਿੱਚ ਸਰਦਾਰ ਬਲਦੇਵ ਸਿੰਘ ਜੀ ਨੇ ਇਹ ਵਾਰਨ ਕੀਤਾ ਹਿੰਦੂਆਂ ਨੂੰ ਕਿ ਭਾਈ ਤੁਸੀਂ ਜੋ ਤੁਹਾਡੇ ਅੱਜ ਜਿਸ ਕਿਸਮ ਦੀਆਂ ਤੁਹਾਡੀਆਂ ਕਰਤੂਤਾਂ ਨੇ, ਤੁਸੀਂ 1000 ਸਾਲ ਬਾਅਦ ਜਿਹੜਾ ਦਾਅਵਾ ਕਰਦੇ ਹੋ ਜੀ ਤੁਹਾਡੇ ਹੱਥ ਤਾਕਤ ਆਈ, ਔਰ ਇਹ ਆਈ ਸਿੱਖਾਂ ਦੀ ਕੁਰਬਾਨੀਆਂ ਦੀ ਬਦੌਲਤ, ਜੇ ਤੁਸੀਂ ਅਕਲ ਤੋਂ ਕੰਮ ਨਹੀਂ ਲਓਗੇ ਤੇ ਇਹ ਤਾਕਤ ਵੀ ਗਵਾ ਬੈਠੋਗੇ।
ਜੀ
ਔਰ ਫਿਰ ਉਹਨਾਂ ਨੇ ਜਿਹੜੇ ਹਿੰਦੂ ਇਤਿਹਾਸ ਦੇ ਦੋ ਜਿਹੜੇ ਖਲਨਾਇਕ, ਇੱਕ ਤਾਂ ਖਲਨਾਇਕ ਦੁਰਯੋਧਨ ਮਹਾਭਾਰਤ ਜਿਹਦੀ ਬਦੌਲਤ ਹੁੰਦਾ ਹੈ, ਜਿਹੜਾ ਇਸ ਹੱਦ ਤੱਕ ਵੀ ਨਹੀਂ ਮੰਨਦਾ।
ਜੀ
ਔਰ ਇਹਨਾਂ ਦੇ ਹੀ ਆਪਣੇ ਡਾਇਲੌਗ ਨੇ ਕਿ ਇੱਕ ਸਟੇਜ ਤੇ ਕ੍ਰਿਸ਼ਨ ਜੀ ਜਿਹੜੇ ਵਿਚੋਲਗੀ ਕਰ ਰਹੇ ਸੀ, ਉਹਨਾਂ ਨੇ ਦੁਰਯੋਧਨ ਨੂੰ ਕਿਹਾ ਕਿ ਭਾਈ ਚਲੋ ਤੁਸੀਂ ਇਹ ਪੰਜ ਭਰਾ ਨੇ ਪਾਂਡਵ, ਹੋਰ ਨਹੀਂ ਤੁਸੀਂ ਇਹਨਾਂ ਦਾ ਹਿੱਸਾ, ਇਹਨਾਂ ਦਾ ਰਾਜ ਇਹਨਾਂ ਨੂੰ ਵਾਪਸ ਨਹੀਂ ਕਰਨਾ, ਤੇ ਇਹਨਾਂ ਨੂੰ ਪੰਜ ਪਿੰਡ ਹੀ ਦੇ ਦਿਓ ਤਾਂ ਕਿ ਇਹ ਗੁਜ਼ਾਰਾ ਕਰ ਸਕਣ। ਤਾਂ ਉਹਨੇ ਕਿਹਾ ਜੀ ਇਹਨਾਂ ਨੂੰ ਤਾਂ ਅਸੀਂ ਸੂਈ ਦੇ ਨੱਕੇ ਜਿੰਨੀ ਥਾਂ ਨਹੀਂ ਦੇਣੀ। ਉਹ ਚੋਂ ਮਹਾਭਾਰਤ ਨਿਕਲਿਆ।
ਜੀ
ਔਰ ਅੱਜ ਜੇ ਤੁਸੀਂ ਭਾਰਤੀ ਹਾਕਮਾਂ ਦਾ ਵਰਤਾਰਾ ਦੇਖੋ ਤੇ ਇਹ ਕੋਈ ਦੁਰਯੋਧਨ ਤੋਂ ਘੱਟ ਨਹੀਂ ਨੇ।
ਜੀ ਜੀ
ਉਹਨਾਂ ਦੀ ਉਹੀ ਲਾਈਨ ਅੱਜ ਵੀ ਫੋਲੋ ਹੋ ਰਹੀ ਹੈ, ਉਹ ਮੁੱਢਲੇ ਹੱਕ ਦੇਣ ਨੂੰ ਤਿਆਰ ਨਹੀਂ ਔਰ ਹੌਲੀ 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 ਜਿਹੜੇ ਮਾੜੀ ਮੋਟੀਆਂ ਆਜ਼ਾਦੀਆਂ ਸੀ ਉਹਨਾਂ ਤੇ ਵੀ ਐਨਕਰੋਚ ਕਰ ਰਹੇ ਨੇ। ਜਿਵੇਂ ਸਿੱਖਾਂ ਦੇ ਖਿਲਾਫ ਇਹਨਾਂ ਨੇ ਜੰਗ ਵਿੱਢੀ ਹੈ, ਕਿਵੇਂ RSS ਦਾ ਪਸਾਰਾ, ਬਾਹਰ ਅੰਦਰ ਕੋਈ ਗੱਲਬਾਤ ਦਾ ਬਹਾਨਾ, ਕੋਈ ਧਰਮ 'ਚ, ਕੋਈ ਦੂਜੇ ਪਾਸੇ ਦਖਲ ਅੰਦਾਜ਼ੀ। ਨਾਨਕਸ਼ਾਹੀ ਕੈਲੰਡਰ ਸਿੱਖਾਂ ਨੇ ਆਪਣਾ ਧਾਰਮਿਕ ਤੌਰ ਤੇ ਲਾਗੂ ਕੀਤਾ, ਉਹਨੂੰ ਡੀਰੇਲ ਕਰ ਦਿੱਤਾ, ਕਿਸ ਤਰੀਕੇ ਨਾਲ ਉਹਦਾ ਹਿੰਦੂਕਰਨ ਕਰ ਦਿੱਤਾ।
ਜੀ।
ਔਰ ਉਹਨਾਂ ਨੇ ਇਹ ਕਿਹਾ ਕਿ ਵੀ ਤੁਹਾਡਾ ਆਦਰਸ਼ ਵਿਵੇਕਾਨੰਦ ਹੋਣਾ ਚਾਹੀਦਾ। ਸੋ ਅਸੀਂ ਸਮਝਦੇ ਹਾਂ ਵੀ ਇਹ ਜਿਹੜੇ ਕੁੱਲ ਮਿਲਾ ਕੇ, ਹਾਲਾਂਕਿ ਮੈਂ ਕੰਪਲੀਟ ਵਰਕਸ ਆਫ ਸਵਾਮੀ ਵਿਵੇਕਾਨੰਦ ਵੀ ਪੜ੍ਹੇ ਨੇ ਇੱਕ ਸਟੇਜ ਤੇ, ਕਿਉਂਕਿ ਅਮਰੀਕਾ ਦੇ ਵਿੱਚ ਹਿੰਦੂਇਜ਼ਮ ਨੂੰ ਇੰਟਰੋਡਿਊਸ ਸਵਾਮੀ ਵਿਵੇਕਾਨੰਦ ਨੇ ਕਰਵਾਇਆ ਸੀ 1893 'ਚ ਸ਼ਾਇਦ, ਜਦੋਂ ਵਰਲਡ ਪਾਰਲੀਮੈਂਟ ਆਫ ਰਿਲੀਜਨਸ ਹੋਈ ਉਸ ਦੇ ਵਿੱਚ ਉਹ ਆਏ।
ਜੀ।
ਔਰ ਉਹਨਾਂ ਦੀਆਂ ਕੁਛ ਜਿਹੜੀਆਂ ਗੁਰੂ ਸਾਹਿਬਾਨ ਬਾਰੇ, ਦਸਵੇਂ ਪਾਤਸ਼ਾਹ ਬਾਰੇ ਔਰ ਦੂਸਰੇ ਬੜੀਆਂ ਪੋਜ਼ਿਟਿਵ ਗੱਲਾਂ ਨੇ। ਪਰ ਰਲਾ ਮਿਲਾ ਕੇ ਜੇ ਤੁਸੀਂ ਦੇਖੋ ਕਿ ਅੱਜ ਜਿਹੜਾ ਹਿੰਦੂਤਵਾ ਨੂੰ ਇਹ ਪ੍ਰੋਜੈਕਟ ਕਰਦੇ ਨੇ, ਉਹਦੇ ਚ ਉਹਨਾਂ ਨੇ ਸਾਰਿਆਂ ਨੂੰ ਹੀ ਵਿੱਚ ਸਵਾਮੀ ਵਿਵੇਕਾਨੰਦ ਨੂੰ ਉਹ ਪਲਸ ਕਹਿੰਦੇ ਨੇ ਜਾਂ ਇੰਪਲਸ ਜਾਂ ਕੀ ਕੋਈ ਵਰਡ ਇਸ ਕਿਸਮ ਦਾ ਹੈ ਕਿ ਰੂਹ ਜਿਹੜੀ ਹੈ ਉਹ ਸਾਡੇ ਇਸ ਸਨਾਤਨੀ ਹਿੰਦੂ ਧਰਮ ਦੀ ਹੈ। ਦਿਆਨੰਦ ਨੂੰ ਵੀ ਕੰਡੈਮ ਨਹੀਂ ਕਰਦੇ, ਜਿਹੜੇ ਦਿਆਨੰਦ ਨੇ ਜਿਹੜਾ ਮੂਰਤੀ ਪੂਜਾ ਦਾ ਖੰਡਨ ਕੀਤਾ, ਸਾਰੇ ਪੁਰਾਣਾਂ ਦਾ, ਦੂਜਿਆਂ ਦਾ ਖੰਡਨ ਕੀਤਾ, ਰਿਵਰਟ ਟੂ ਦਾ ਵੇਦਾਸ ਦਾ, ਉਹਨੂੰ ਵੀ ਨਾਲ ਲਾ ਲਿਆ।
ਜੀ
ਹੁਣ ਹੋਰ ਤਾਂ ਹੋਰ ਜਿਸ ਤਰੀਕੇ ਨਾਲ ਅੰਬੇਦਕਰ, ਜਿਨ੍ਹਾਂ ਨੇ ਕਿਹਾ ਸੀ ਵੀ ਜੇ ਇੱਥੇ ਕਲਿਆਣ ਤਾਂ ਹੀ ਹੋਏਗੀ ਦਲਿਤਾਂ ਦੀ ਕਿ ਸਾਰੇ ਵੇਦ ਸਾੜ ਦਿਓ, ਮਨੂ ਸਮ੍ਰਿਤੀ ਸਾੜ ਦਿਓ, ਸਾਲ ਦੇ ਵਿੱਚ ਇੱਕ ਦਿਨ ਮਿੱਥਿਆ ਵੀ ਦਿਨ ਸਾੜਿਆ ਕਰੋ, ਉਹਨੂੰ ਵੀ ਕਹੀ ਜਾਂਦੇ ਨੇ ਜੀ ਇਹ ਸਾਡੇ ਬਹੁਤ ਵੱਡੇ ਨੇ ਔਰ ਉਹਦਾ ਡਾਕਟਰ ਅੰਬੇਦਕਰ ਦਾ ਦਿਨ ਵੀ ਮਨਾਇਆ। ਸੋ ਕੁੱਲ ਮਿਲਾ ਕੇ ਇਹਨਾਂ ਦੇ ਲਈ ਅਲਟੀਮੇਟਲੀ ਇਹਨਾਂ ਦੀ ਲਾਈਨ ਉਹੀ ਚਾਣਕਿਆ ਦੁਰਯੋਧਨ ਲਾਈਨ ਹੀ ਹੈ ਤੇ ਉਹਦੇ ਲਈ ਉਹਨਾਂ ਨੂੰ ਜਿਹਦੇ ਵੀ ਨਾਂ ਇਸਤੇਮਾਲ ਕਰਨਾ ਪਏ ਉਸ ਨੂੰ ਵੀ ਉਹ ਹਿੰਦੂ ਬਣਾਉਣ ਨੂੰ ਤਿਆਰ ਨੇ। ਸੋ ਕੁੱਲ ਮਿਲਾ ਕੇ ਮੈਂ ਸਮਝਦਾ ਵੀ ਸਰ ਬਲਦੇਵ ਸਿੰਘ ਜੀ ਨੇ ਬੜੇ ਸ਼ਾਰਟ ਸ਼ਬਦਾਂ ਦੇ ਵਿੱਚ ਇਹਨਾਂ ਨੂੰ ਜਿਹੜਾ ਵਾਰਨ ਕੀਤਾ ਹੈ ਕਿ ਭਾਈ ਜੋ ਕੁਝ ਤੁਹਾਡੇ ਪੱਲੇ ਹੈ, ਜੇ ਤੁਸੀਂ ਇੱਕ ਇਮਾਨਦਾਰ ਪਹੁੰਚ ਨਹੀਂ ਅਪਣਾਓਗੇ ਔਰ ਉਸ ਪਾਸੇ ਵੱਲ ਨਹੀਂ ਮੁੜੋਗੇ ਜੋ ਕਿ ਇੱਕ ਇਨਸਾਫ ਕਰਨ ਵਾਲਾ ਸ਼ਿਵਲਰਸ ਕਰੈਕਟਰ ਹੋਣਾ ਚਾਹੀਦਾ ਹੈ, ਤੇ ਫਿਰ ਜਿਵੇਂ ਅਲਾਮਾ ਇਕਬਾਲ ਨੇ ਕਿਸੇ ਹੋਰ ਕੰਟੈਕਸਟ ਦੇ ਵਿੱਚ ਕਿਹਾ, ਪਰ ਗੱਲ ਅਲਟੀਮੇਟਲੀ ਉਹੀ ਹੁੰਦੀ ਹੈ ਕਿ ਨਾ ਸਮਝੋਗੇ ਤੋ ਮਿਟ ਜਾਓਗੇ ਐ ਹਿੰਦੁਸਤਾਨ ਵਾਲੋ, ਤੁਮਾਰੀ ਦਾਸਤਾਂ ਤੱਕ ਵੀ ਨਾ ਹੋਗੀ ਦਾਸਤਾਨੋਂ ਮੇਂ, ਵੀ ਤੁਹਾਡੀ ਕਹਾਣੀ ਵੀ ਨਹੀਂ ਰਹਿਣੀ ਹੈ।
ਜੀ।
ਸੋ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਇਹਨਾਂ ਨੇ ਲਿਖਿਆ।